ਮੇਰਾ ਖਿਆਲ ਹੈ ਕਿ ਉਹ ਪੂਰੀ ਕੌਮ ਨੂੰ ਇਕੱਠਾ ਕਰਨ ਵਾਲਾ ਯਤਨ ਹੋਣਾ ਚਾਹੀਦਾ ਨਾ ਕਿ ਕੋਈ ਇੱਕ ਦੋ ਧੜਿਆਂ ਨੂੰ ਇਹ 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 ਚੀਜ਼ ਨਹੀਂ ਹੋਣੀ ਚਾਹੀਦੀ ਬਾਕੀ ਠੀਕ ਹੈ ਕਿ ਜੇ ਆਉਣ ਵਾਲੇ ਸਮੇਂ 'ਚ ਅਸੀਂ ਉਹ ਜੋ ਪੰਥਕ ਕਾਉਂਸਲ ਉਹਨਾਂ ਨੇ ਅਨਾਉਂਸ ਕੀਤੀ ਆ ਉਹਦੇ ਕਾਰਜਕਾਰੀ ਉਹਦਾ ਕਾਰਜ ਖੇਤਰ ਸਾਰੀਆਂ ਚੀਜ਼ਾਂ ਅਸੀਂ ਆਪਣੀ ਪਾਰਟੀ 'ਚ ਵਿਚਾਰਾਂਗੇ ਫਿਰ ਉਹਦੇ ਅਨਸਾਰ ਹੀ ਅਸੀਂ ਉੱਥੇ ਕੋਈ ਫੈਸਲਾ ਲਵਾਂਗੇ ਮਤਲਬ ਹੋ ਸਕਦੀ ਹੈ ਕਿ ਇਹ ਜੋ ਸਵਾਲ ਮਤਲਬ ਤੁਹਾਡਾ ਸਵਾਲ ਹੈ ਕੁਝ ਲੱਗੇ ਤੁਸੀਂ ਕਹਿ ਕੇ ਹੋਣਾ ਚਾਹੀਦਾ ਹੋ ਸਕਦੀ ਹੈ ਕਿ ਇਲੈਕਸ਼ਨ ਇਕੱਠੇ ਲੜਦਾ ਹੈ ਕਿ ਨਹੀਂ ਲੜਦਾ ਦੇ ਇਲੈਕਸ਼ਨਸ ਤੇ ਅਸੀਂ ਦੇਖਦੇ ਆ ਕਿ ਜੇ ਕੋਈ ਕਿਹੜਾ ਉਮੀਦਵਾਰ ਅਸੀਂ ਅਸੀਂ ਦਨੇ ਉਹਨੂੰ ਸਾਰੇ ਜਿਹੜੇ ਸਵੀਕਾਰ ਕਰਦੇ ਅਸੀਂ ਤੇ ਕਹਿੰਦੇ ਕਿ ਸਾਰਿਆਂ ਨੂੰ ਜਿਹੜੇ ਆਪਣੇ ਉਥੇ ਕੌਮੀ ਪੱਧਰ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਆ ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜਿੰਨੀਆਂ ਵੀ ਅੰਥੇਕ ਜਥੇਬੰਦੀਆਂ ਜੋ ਵੀ ਸਾਰੇ ਉਥੇ ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ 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 ਜੀ ਸੰਦੀਪ ਸਿੰਘ ਸੰਨੀ ਉਮੀਦਵਾਰ ਆਕਾਲੀ ਦਲ ਵਾਪਸ ਪੰਜਾਬੋਂ ਮਹੂਮ ਹੈ ਕਿ ਸਾਂਝੇ ਤੌਰ ਤੇ ਉਲਾਨ ਕਰਨਾ ਇਹਦੇ ਚੀ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ इवन ਕਹੇ ਆਜ਼ਾਦ ਵੀ ਲੜਦੇ ਆ ਤੇ ਅਸੀਂ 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 ਪੂਰਨ ਤੌਰ ਤੇ ਉਹਨਾਂ ਦਾ ਸਮਰਥਨ ਕਰਦੇ ਆ ਜੰਦਾ ਤੇ ਫਿਰ ਇਹ ਉਹ ਦੂਸਰਾ ਤੜਾਕ ਜਾਂਦਾ ਵੀ ਨਹੀਂ ਅਸੀਂ ਚੰਗੀ ਚੰਗੀ ਨਹੀਂ ਚਲੋ ਇਹ ਤੇ ਠੀਕ ਹੈ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਸਾਡੀ ਬੇਨਤੀ ਆ ਜੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲੈਕਸ਼ਨ ਲੜਨੀ ਆ ਨਹੀਂ ਲੜਨੀ ਉਹਨਾਂ ਨੇ ਕਿਸੇ ਇੱਕ ਪਾਰਟੀ ਵੱਲੋਂ ਲੜਨੀ ਆ ਆਜ਼ਾਦ ਲੜਨੀ ਆ ਅਸੀਂ ਪਹਿਲ ਉਹਨਾਂ ਨੂੰ ਦਵਾਂਗੇ ਬਾਕੀ ਫੈਸਲਾ ਉਹਨਾਂ ਦੇ ਉੱਪਰ ਹੈ ਦਲ ਦੇ ਨਾਲ ਜਿਹੜਾ ਨਵੇਂ ਕਾਦੀ ਦਲ ਦੇ ਆਰਗਾਨੀਆ ਤੁੰਗਣਾ ਤੇ ਜਿਹੜਾ ਪੁਰਾਣੇ ਕਾਦੀ ਦਲ ਇਹ ਸਾਰੇ ਕੁੰਤਕ ਇਕੱਠੇ ਹੋਣੀ ਚਾਹੀਦੀ ਜਾਂ ਗੱਲ ਇਹਦੀ ਕੀਤੀ ਜਾਂਦੀ ਕਿ ਸਾਰੇ ਇੱਕ ਪਿੰਡ ਫਾਰਮ ਤੇ ਇਕੱਠੇ ਹੋ ਜਾਣਾ ਤੇ ਉਸ ਨੂੰ ਲੈ ਕੇ ਉਸਦੇ ਪੁਰਾਣਾ ਕਾਦੀ ਦਲ ਵੀ ਆਉਂਦਾ ਜੀ ਉਹਦੇ ਵੀ ਬੜੇ ਸਿੱਖ ਵਿਦਵਾਨ ਹੈਗੇ ਨਹੀਂ ਅਸੀਂ ਤੇ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥਨਕਰ ਚੁੱਕਾ ਪੰਜਾਬ ਦੇ ਲੋਕ ਨਕਰ ਚੁੱਕੇ ਉਹਨਾਂ ਨੂੰ ਪਿੱਛੇ ਢਾਹ ਕੇ ਜਿਹੜੇ ਕੋਈ ਨਵੇਂ ਲੋਕ ਜਿਹੜੇ ਪੰਥ ਦੀ ਸਿਰਤਾ ਜਿਨ੍ਹਾਂ ਨੇ ਪੰਜਾਬ ਪ੍ਰਸਤ ਹੋਣਾ ਪੰਥ ਪ੍ਰਸਤ ਹੋਣ ਜਿਹੜੇ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੁਣ ਉਹ ਉਹ ਲੋਕ ਅੱਗੇ ਆਉਣ ਤੇ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੀ ਏਕਤਾ ਦਾ ਸਵਾਗਤ ਕਰਦੇ ਹਾਂ ਬਾਬੂ ਜੀ ਅਮਰਪਾਲ ਜੀ ਨੂੰ ਨਾ ਨਾ ਕਰੋ ਮੁਲਾਕਾਤ ਨਹੀਂ ਕੀਤੀ ਔਰ ਹੋਰ ਹਾਲ ਦੇ ਬਾਰੇ ਜਿੱਦਾਂ ਉਹਨਾਂ ਦਾ ਪੰਡਿਤ ਉਹ 2 ਸਾਲ ਹੋ ਤਾਂ ਪੰਡਿਤ ਹੋ ਗਿਆ ਉਹਨਾਂ ਦਾ ਉਸ ਬਾਬਾ ਨੇ ਕੀ ਸਰਕਾਰ ਨੂੰ ਕੋਈ ਚਿੱਠੀ ਲਿਖੀ ਹੈ ਉਹਨਾਂ ਨੇ ਇਹ ਪਿਛ ਆ 15 ਤਰੀਕ ਨੂੰ ਉਹਨਾਂ ਦੇ ਮਾਤਾ ਜੀ ਮਿਲ ਕੇ ਆਏ ਸੀਗੇ ਤੇ ਅਸੀਂ ਤੇ ਵੈਸੇ ਜਿਹੜੇ ਤੁਹਾਨੂੰ ਸਰਕਾਰ ਨੂੰ ਪਹਿਲਾਂ ਵੀ ਅਸੀਂ ਜਿਹੜਾ ਉਹਨਾਂ ਦੇ ਪ੍ਰੋਲ ਵਾਸਤੇ ਵੀ ਲਿਖ ਕੇ ਦਿੱਤਾ ਸੀ ਤੇ ਉਹ ਵੀ ਚਿੰਤਤ ਹੈ ਉਹਨਾਂ ਨੇ ਉਥੋਂ ਵੀ ਪਾਰਲੀਮੈਂਟ ਨੂੰ ਲਿਖੀ ਕਿ ਮੇਰੇ ਇਲਾਕੇ ਚ ਬਹੁਤ ਵੱਡੇ ਪੱਧਰ ਤੇ ਹੜ੍ਹਾਂ ਨੇ ਨੁਕਸਾਨ ਕੀਤਾ ਇਸ ਕਰਕੇ ਉਹ ਤੇ ਵਾਸਤੇ ਕੋਈ ਵੱਡੇ ਪੱਧਰ ਤੇ ਕੋਈ ਰਾਤ ਪੈਕੇਜ ਦਿੱਤਾ ਜਾਣਾ ਚਾਹੀਦਾ ਬਾਕੀ ਅਸੀਂ ਤੇ ਚਾਹੁੰਦੇ ਸੀ ਕਿ ਉਹ ਬਾਹਰ ਆਉਂਦੇ ਤੇ ਲੋਕਾਂ ਦੇ ਜੋ ਜੋ ਵੀ ਇੱਥੇ ਦਾ ਜਿੰਨਾ ਨੁਕਸਾਨ ਹੋਇਆ ਉਹਦਾ ਪੂਰੇ ਪੌਰ ਨੂੰ ਤੋਕੇ ਆਪਣੀ ਅੱਖਾਂ ਨਾਲ ਦੇਖ ਕੇ ਉਹ ਜਿਹੜੀ ਆਵਾਜ਼ ਆ ਉਹ ਇੰਟਰਨੈਸ਼ਨਲ ਪੱਧਰ ਤੇ ਜਾਂ ਪਾਰਲੀਮੈਂਟ ਜੋ ਸੈਂਟਰ ਤੇ ਲਗਾ ਕੇ ਰੱਖ ਦੇ ਕੇ ਵੱਦ ਤੋਂ ਵੱਧ ਜਿਹੜਾ ਉਹਨਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਤੁਸੀਂ ਕੋਈ ਪੈਸਾ ਅਜੇ ਤੱਕ ਵੰਡਿਆ ਗਿਆ ਕਿ ਨਹੀਂ ਜਿਹੜਾ ਉਹਨਾਂ ਦੇ ਅਖਤਿਆਰੀ ਕੋਟੇ ਹੁੰਦਾ ਹੈ ਨਹੀਂ ਉਹਨਾਂ ਦੇ ਅਖਤਿਆਰੀ ਕੋਟੇ ਚੋਂ ਜੋ ਵੀ ਕੋਈ ਵੀ 1 ਰੁਪਿਆ ਵੀ ਨਾ ਅਜੇ ਤੱਕ ਦਿੱਤਾ ਗਿਆ ਤੇ ਨਾ ਜੇ ਕੋਈ ਅਸੀਂ ਉਹਦੇ ਉਹਦੇ ਬਾਰੇ ਚ ਵੀ ਇਹ ਲਿਖਿਆ ਸੀ ਇਹਦੇ ਬਾਰੇ ਚ ਕਿ ਉਹ ਰਿਲੀਜ਼ ਕੀਤਾ ਜਾਣਾ ਚਾਹੀਦਾ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਰਿਜੈਕਟ ਕਰ ਦਿੱਤੀਆਂ। ਆਕਾਲੀ ਦਲ ਬਾਦਲ ਦੇ ਵਿਰੁੱਧ ਜਿਹੜਾ ਨਵਾਂ ਆਕਾਲੀ ਦਲ ਬਣਿਆ ਉਹਦੇ ਨਾਲ ਰਲੇਵਾ ਹੋ ਸਕਦਾ ਨਹੀਂ ਆਕਾਲੀ ਦਲ ਵਾਪਸ ਚਾਹੁੰਦਾ ਉਹਨਾਂ ਨੇ ਸਮਝ ਨਹੀਂ। ਨਹੀਂ ਅਜੇ ਫੇਰ ਅਜਿਹਾ ਨਹੀਂ ਕੋਈ ਰਲੇਵੇਂ ਵਾਲੀ ਕੋਈ ਗੱਲ ਨਹੀਂ ਗਈ। ਇਹ ਰਲੇਵਾ ਕਿ ਆਕਾਲੀ ਦਲ ਜਿਹੜਾ ਵਾਰਿਸ ਪੰਜਾਬ ਆ ਉਹ ਆਪਣੇ ਤੌਰ ਤੇ ਪੂਰਨ ਤੌਰ ਤੇ ਪੂਰੇ ਪੰਜਾਬ ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ ਵਿਸਾਰ ਕਰ ਰਿਹਾ ਆਪਣਾ ਆਉਣ ਵਾਲੇ ਸਮੇਂ ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਕੋਈ ਸਾਂਝੇ ਤੌਰ ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਆ ਤੇ ਅਸੀਂ ਜਿਹੜੀਆਂ ਜਿਹੜੀਆਂ ਪੰਥਕ ਮੁੱਦਿਆਂ ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ ਹੈ ਪੰਜਾਬ ਦੀ ਮਾਣ ਰਾਇਲਟੀ ਮਾ ਕੋਈ ਸਰਕਾਰ ਜਾਂ ਸਰਕਾਰ ਦਾ ਇਹ ਸਮੇਂ ਜੋ ਕਿੱਥੇ ਖੜੀ ਕਿੰਨੇ ਲੋਕਾਂ ਦੀ ਕੂੜਾਈ ਹੋਈ ਇਹ ਮੇਰਾ ਖਿਆਲ ਹੈ ਕਿ ਉਹ ਤੇ ਪੰਜਾਬ ਦੇ ਲੋਕ ਦਾ ਹੜ੍ਹ ਪ੍ਰਭਾਵ ਤੋਂ ਲੋਕ ਹੀ ਸਭ ਤੋਂ ਵੱਧ ਆ ਸਕਦੇ ਕਿ ਪੰਜਾਬ ਸਰਕਾਰ ਨੇ ਉੱਥੇ ਕੀ ਕੀਤਾ ਲੇਕਿਨ ਬਾਕੀ ਜਿਹੜੀਆਂ ਸਾਡੇ ਜੱਥੇਬੰਦੀ ਨੇ ਹੋਰ ਜਿਹੜੀਆਂ ਸਮਾਜਿਕ ਜੱਥੇਬੰਦੀਆਂ ਸੀ ਉਹਨਾਂ ਨੇ ਬਹੁਤ ਵੱਡਾ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਦੂਜੀਆਂ ਲੋਕਾਂ ਨੇ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਉਹਨਾਂ ਦੇ ਬਹੁਤ ਵੱਡੇ ਪੱਤਰ ਤੇ ਬਾਹ ਫੜੀ ਸਾਂ ਤੇ ਪਰ ਮੇਰੇ ਖਿਆਲ ਪੰਜਾਬ ਸਰਕਾਰ ਜਿਹੜੀ ਹੈ ਕਿ ਖਾਲੀ ਐਲਾਨ ਹੀ ਕਰਦੀ ਰਹੀ ਤੇ ਹੁਣ ਵੀ ਮੇਰਾ ਖਿਆਲ ਹੈ ਕਿ ਦੋ ਦਿਨ ਦਾ ਸੈਸ਼ਨ ਸੀ ਲੋਕਾਂ ਨੂੰ ਉਮੀਦ ਸੀ ਕਿ ਜੋ ਹੜਪੜ ਹਾੜਾਂ ਦੇ ਆਧਾਰ ਤੇ ਇਹ ਸੈਸ਼ਨ ਰੱਖਿਆ ਗਿਆ ਤੇ ਇਹਦੇ ਚ ਲੋਕਾਂ ਨੂੰ ਕਾਫੀ ਰੀਲੀਫ ਮਿਲੂਗੀ ਉਹਨਾਂ ਲੋਕਾਂ ਦੀ ਕੋਈ ਗੱਲ ਹੋਊਗੀ ਪਰ ਉੱਥੇ ਵੀ ਜੋ ਕੁਝ ਵਾਪਰਿਆ ਉਹ ਆਪਸੀ ਮਿਣੋ ਮਿਣੀ ਹੋ ਕੇ ਇੱਕ ਦੂਜੀਆਂ ਬਸ ਉਹ ਗੱਲਾਂ ਕਰਕੇ ਖਤਮ ਕਰ ਦਿੱਤਾ ਗਿਆ ਮੇਰਾ ਖਿਆਲ ਹੈ ਕਿ ਉਹ ਵੀ ਜਿਹੜੀਆਂ ਕਿ ਸਾਡੇ ਜਿਹੜੇ ਲੀਡਰ ਮੇਰੇ ਖਿਆਲ ਲੋਕਾਂ ਪ੍ਰਤੀ ਇਹਦੇ ਕੋ ਸਿਰਦ ਨਹੀਂ ਵੀ ਐਡੀ ਵੱਡੀ ਤਰਾਸ ਦੀ ਹੈ ਤੇ ਅਸੀਂ ਉਹਨਾਂ ਦੀ ਗੱਲ ਕਰੀਏ ਉੱਥੇ ਆਪ ਆਪਣੀ ਰਾਜਨੀਤੀ ਇੱਕ ਦੂਜੇ ਦੇ ਖਿਲਾਫ ਇਲਜ਼ਾਮबाजी ਕਰਕੇ ਤੇ ਉਹ ਜਿਹੜਾ ਕੋ ਦੋ ਦਿਨ ਦੇ ਚੁ ਕਿੰਨਾ ਪੈਸਾ ਮੇਰਾ ਖਾਤਾ ਕੁ ਜੋ ਸੈਸ਼ਨ ਤੇ ਲਾਉਣਾ ਸੀ ਉਹ ਹੜਪ ਪ੍ਰਭਾਵਤ ਲੋਕਾਂ ਤੇ ਲਾਇਆ ਜਾਂਦਾ ਤੇ ਉਹ ਉਹ ਵਧੀਆ ਹੁਣਾ ਸੀ ਵੀਰ ਸਤਾਈ ਚਾਰ ਸਤਜਾ ਦੇ ਵਿਚਾਰੀ ਪਾਰਟੀ ਦੀਆਂ ਤਿਆਰੀਆਂ ਚ ਕੋਨੜ ਹਾਂਜੀ ਅਸੀਂ ਇਜਾ ਦੇ ਰਾਤ ਲੱਗੇ ਹੋਏ ਹਾਂ ਅਸੀਂ ਪੂਰਨ ਤੌਰ ਤੇ ਆਪਣੀ ਪਾਰਟੀ ਸਾਰੇ ਜ਼ਿਲ੍ਹਿਆਂ ਚ ਤਾਕਤ ਕਰਕੇ ਉਹਨੂੰ ਅੱਗੇ ਹੋਰ ਵਧਾ ਰਹੇ ਹਾਂ ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਹ ਚੀਜ਼ ਹੈ ਕਿ 2027 ਚ ਕੋਈ ਨਾ ਕੋਈ ਨਾ ਦੇ ਸਾਹਮਣੇ ਦੇਖ ਕੇ ਕੋਈ ਨਾ ਕਰਵਾਉਂਦੇ 2027 ਚ ਅਸੀਂ ਇਲੈਕਸ਼ਨ ਲੜਾਂਗੇ ਜੀ ਪੂਰੀ ਪਿਆਰੀ ਨਾਲ ਅਜਾ ਇੱਕ ਬਾਬਾ ਬੜਾ ਸਰਗਰਮ ਹੋਇਆ ਕਿ ਉਹ ਕੁਝ ਜਿਹੜਾ ਕੋਈ ਨਾਪੇ ਜਾਵੇ ਕਿਸੇ ਜਨਰ ਦਾ ਪੰਡਾ ਕਦੀ ਵਾਪਸ ਆ ਜਾਂਦਾ ਤੁਸੀਂ ਇਹਨੂੰ ਕਿਤਾ ਦੇਖਦੇ ਨਹੀਂ ਅਸੀਂ ਇਹ ਤੇ ਜੀ ਹੈ ਕਿ ਇਹਦੇ ਚੋ ਉਹ ਬਾਬਾ ਬਾਬਾ ਜਵਾਬ ਦੇ ਸਕਦਾ ਆ ਜਿਹੜੇ ਲੋਕ ਉਹਨੂੰ ਮਿਲ ਰਹੇ ਆ ਉਹਦੇ ਵਾਸਤੇ ਕਿਉਂਕਿ ਇਥੇ ਕੋਈ ਵੀ ਆਜ਼ਾਦ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਹੈ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ ਹੈ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਇਸ ਕਰਕੇ ਜਿਹੜਾ ਮੇਰੇ ਖਿਆਲ ਹੈ ਕਿ ਜੋ ਡੇਰਾਵਾਦ ਰਿਹਾ ਪੰਜਾਬ ਚ ਉਹ ਉਹਦੇ ਨਾਲ ਵੀ ਇਸ ਖਾਸ ਕਰਕੇ ਸਿੱਖੀ ਨੂੰ ਕਾਫੀ ਵੱਡੀ ਨੁਕਸਾਨੀ ਆ 2027 ਦੇ ਵਿੱਚ ਡੇਰਾਵਾਦ ਖਤਮ ਕਰੋਗੇ ਜੇ ਮੰਨ ਲਓ ਕਿ ਪਾਸ ਦੀ ਤੁਹਾਡੇ ਉੱਪਰ ਕੇ ਸਾਹਮਣੇ ਆਉਂਦੀ ਆ ਵਿਧਾਨ ਸਭਾ ਜਿੱਤ ਲਈ ਆ ਪੰਥਕ ਸਰਗਰਮੀਆਂ 'ਚ ਕੀ ਉਹਦਾ ਰੋਲ ਹੋਊ ਗੱਡੀ ਅਰਵਾਦ ਤੁਹਾਨੂੰ ਕੀ ਲੱਗਦਾ ਤੁਹਾਨੂੰ ਇਹ ਪੰਥਕ ਸਰਗਰਮੀਆਂ ਦੇ ਵਿੱਚੋਂ ਸਪੱਸ਼ਟ ਤੌਰ ਤੇ ਮਿਲ ਕੇ ਵੀ ਗਏ ਆ ਮੇ ਇਹ ਤੇ ਮੇਰਾ ਖਿਆਲ ਹੈ ਕਿ ਜਿੰਨਾਂ ਨੂੰ ਮਿਲੇ ਉਹ ਹੀ ਦੱਸ ਸਕਦੇ ਸਾਡੇ ਨਾਲ ਤੇ ਜੋ ਕੋਈ ਇਹੋ ਜਿਹਾ ਵਿਚਾਰ ਹੋਊਗਾ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ ਜੇ ਪੰਥ 'ਚ ਕੀ ਹਿੱਸਾ ਪਾਉਣਾ ਚਾ ਰਹੇ ਆ ਪੰਥ ਜਿਹੜਾ ਕੋਈ ਨੁਕਸਾਨ ਹੋਇਆ ਉਹਨੂੰ ਕਿੱਦਾਂ ਘਟਾਉਣਾ ਚਾ ਰਹੇ ਆ ਦੇਰਿਆਂ ਦੀ ਆਪਾਂ ਗੱਲ ਕਰਦੇ ਕਿ ਡੇਰਿਆਂ ਨੂੰ ਖਤਮ ਕਰੋਗੇ ਜਾਂ ਨਹੀਂ ਕਰੋਗੇ ਨਹੀਂ ਡੇਰੇ ਤੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ ਡੇਰੇ ਦੇਖੋ ਜੇ ਡੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਉਥੇ ਡੇਰਿਆਂ ਚ ਕੀ ਕੀ ਵਾਪਰਦਾ ਕਈਆਂ ਨੇ ਡੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਵਾਲਾ ਡੇਰਾ ਸੀ ਉਥੋਂ ਕੀ ਕੁਝ ਨਿਕਲਿਆ ਇਦਾਂ ਹੀ ਹੈ ਹੋਰ ਵੀ ਜਿਹੜੇ ਡੇਰੇ ਆ ਪਿੱਛੇ ਜੇ ਕੋ ਲੁਧਿਆਣੇ ਲਾਗੇ ਸੀ ਉੱਥੋਂ ਜਦੋਂ ਇਹੋ ਜੀਆਂ ਚੀਜ਼ਾਂ ਜਿਹੜੀਆਂ ਮੇਰੇ ਖਿਆਲ ਆ ਕਿ ਬਹੁਤ ਕੁਝ ਗਲਤ ਹੋ ਰਿਹਾ ਇਸ ਕਰਕੇ ਉਹਨਾਂ ਤੇ ਸਾਰਿਆਂ ਤੇ ਰਾਂ ਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜਾਚ ਆ ਸਾਰਿਆਂ ਨੂੰ ਉੱਥੋਂ ਹੀ ਮਤਲਬ ਸੇਧ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ ਡੇਰਿਆਂ ਦੀ ਛੋਟੇ ਆ ਪਰਖ ਦੇ ਕਰਕੇ ਨੇ ਲੋਕ ਨੇ ਜਿਹੜੇ ਸਰਦਾਰ ਜਿਹੜੇ ਜਿਹੜੇ ਕਹਿੰਦੇ ਆ ਸਮਝਾ ਰਹੇ ਜਿਹੜੇ ਇਹਨਾਂ ਨੂੰ ਬਾਕਸ ਤੋਂ ਧਰਮ ਦੇ ਇਹਨਾਂ ਬਾਕਸ ਤੋਂ ਲਿਉਂਦੀ ਕਰ ਰਹੀ ਕੋਸ਼ਿਸ਼ ਕਰ ਰਹੀ ਵੀ ਨਹੀਂ ਇਹ ਮੇਰਾ ਹਰਦੀ ਤੋਂ ਨਾਣੇ ਕਹਾਂਗੇ ਨਹੀਂ ਲੈ ਕੇ ਆਵਾ ਵੀ ਬਾਕਸ ਲੈ ਕੇ ਆਵਾ ਨਹੀਂ ਇਹ ਤੇ ਸਾਰਿਆਂ ਦੀ ਇੱਛਾ ਹੈ ਕਿ ਜਿਨ੍ਹਾਂ ਨੂੰ ਕੋਈ ਤੋ ਕੇਨਾਲ ਜਾਂ ਕੋਈ ਲਾਲਚ ਦੇਖ ਕੇ ਆਪਣੇ ਧਰਮ ਤੋਂ ਤੋੜਿਆ ਜਾਂਦਾ ਇੱਕ ਵੈਸੇ ਵੀ ਗੈਰਕਾਨੂੰਨੀਆ ਇੱਕ ਗੈਰ ਵੈਸੇ ਵੀ ਗੈਰ ਇਨਸਾਨੀਅਤ ਆ ਕਿ ਉਹ ਜੇ ਉਹ ਕਿਸੇ ਦੀ ਆਪਾਂ ਕੋਈ ਲੋੜ ਪੂਰੀ ਕਰਕੇ ਉਹਨੂੰ ਉਹਦਾ ਧਰਮ ਖਰੀਦਣ ਦੀ ਕੋਸ਼ਿਸ਼ ਕਰੀਏ ਤੇ ਉਹ ਸਹੀ ਨਹੀਂ ਗੀ ਗੱਲ ਠੀਕ ਹੈ ਕਿ ਲੋਕ ਜੇ ਅਗਰ ਆਪਣੀ ਮਰਜ਼ੀ ਨਾਲ ਕੋਈ ਜਾ ਰਿਹਾ ਤਾਂ ਉਹਨੂੰ ਰੋਕਿਆ ਵੀ ਨਹੀਂ ਜਾਣਾ ਚਾਹੀਦਾ ਪਰ ਕਿਸੇ ਨੂੰ ਲੋਭ ਲਾਲਚ ਦੇਖ ਕੇ ਕਿਸੇ ਨੂੰ ਕੋਈ ਇਹੋ ਜਿਹਾ ਕਿੰਨੀ ਲੱਗ ਹਾਂਜੀ ਮਾਲ ਕਟੇਵਾਲਾ ਤੇ ਜੱਲ ਜਿਹੜਾ ਸਰਦਾਰ ਜਿਹਨੇ ਪਗੜੀ ਬੰਨੀ ਆ ਉਹ ਜਾ ਕੇ ਸਟੇਜ ਦੇ ਉੱਤੇ ਚੜਦਾ ਆ ਜੁਦਾ ਇੱਕ ਪੂਰਾ ਤੁਸੀਂ ਕਰਦੇ ਕਰੋਗੇ ਆਉਣ ਵਾਲੇ ਦਿਨਾਂ ਜ ਇਹ ਇਹ ਤਾਂ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੇ ਸਾਡੇ ਬڑے ਮੁਖੀ ਰਹੇ ਆ ਜਿਹੜੇ ਆਪਣੇ ਆਪ ਨੂੰ ਪੰਥਕ ਦਾ ਪੰਥਕ ਪਹਿਰੇਦਾਰੀ ਦਾ ਮੋਕਾ ਦੰਦੇ ਰਹੇ ਆ ਉਹਨਾਂ ਦੀ ਜ਼ਿੰਮੇਵਾਰੀ ਬੰਡੀ ਸੀ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਗਏ ਕਿ ਜਿਹੜੇ ਪੱਗਾਂ ਵਾਲਿਆਂ ਨੇ ਦੂਜਿਆਂ ਨੂੰ ਮੋੜ ਕੇ ਲਿਆਉਣਾ ਸੀ ਉਹ ਆਪ ਹੀ ਕਿਉਂ ਉਧਰ ਨੂੰ ਤੁਰ ਪਏ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਵਾਲ ਜਿਹੜੇ ਆ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਹ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਕਬਜ਼ੇਕਦਾਰੀ ਰੱਖੀ ਆ ਉਹ ਉਹਨਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ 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 ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੈ ਪਬਜੀ ਇੱਕ ਜਿਹੜੇ ਯਾਨੀ ਅਭੀ ਸਿੰਘ ਹੁਣੀ ਜਿਹਾ ਉਹ ਕੰਦਲਰ ਉਹ ਵਿਸ਼ਵਾਸ ਰੱਖਦੇ ਨੇ ਕਿ ਜਦ ਤਾਮੀ ਸ਼ਾਹ ਹਾਂ ਉਹਨੇ ਉਪਰਲੀ ਕਿਹਾ ਕਿ ਗੱਲਬਾਤ ਤੇ ਹੁੰਦੀ ਰਹਿੰਦੀ ਉਹਨਾਂ ਦੀ ਜਾਂ ਉਹ ਗੱਲਬਾਤ ਦੇ ਵਿੱਚ ਰੱਖਦੇ ਨੇ ਕਿ ਵਿਸ਼ਵਾਸ ਰੱਖਦੇ ਨੇ ਵੀ ਗੱਲਬਾਤ ਹੋਣੀ ਚਾਹੀਦੀ ਆ ਤੁਹਾਡੀ ਪੰਥਕੀ ਇੱਕ ਤਾਂ ਜੇ ਉਸ ਪਾਸੇ ਚਲੋ ਜੇ ਹੁੰਦੀ ਆ ਤਾਂ ਤਾਨੂੰ ਨੂੰ ਲੱਗਦਾ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣੀ ਦੇਖਦੇਵੇਂ ਤੁਸੀਂ ਅਮਰਖਾਲ ਦੇ ਮਾਮਲੇ ਦਿੱਤੇ ਜਾਂ ਹੜਾ ਦੇ ਮੁੱਦੇ ਤੇ ਕੇਂਦਰ ਨਾਲ ਗੱਲ ਕੀਤੀ ਬਟ ਉਹਨਾਂ ਨੇ ਨਾਂ ਤੇ ਪਰੋਲ ਦਿੱਤੀ ਉੱਡਾ ਰੱਦ ਕਰਦੀ ਬਾਕੀ ਇਸ ਇਹ ਚੀਜ਼ਾਂ ਜਿਹੜੀਆਂ ਨੇ ਇਹ ਗੱਲਬਾਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਏਗੀ ਕਿ ਉਹ ਚਾਹੁੰਦੇ ਕੇਂਦਰ ਨਾਲ ਗੱਲ ਵੀ ਹੁੰਦੀ ਰਹੇ ਬਟ ਜਿਸ ਤਰ੍ਹਾਂ ਦਾ ਵਿਹਾਰ ਕਰਦੇ ਜਵਾਬ ਮਿਲ ਜਾਂਦਾ ਤਾਂ ਇਹ ਇਸ ਚੀਜ਼ ਤੁਹਾਡੇ ਆਪਸ ਵਿੱਚ ਫੇਟਾ ਹੁੰਦੇਗਾ ਮੇਰਾ ਖਿਆਲ ਹੈ ਕਿ ਭੱਲੇ ਬਾਤ ਕਰਨੀ ਕੋਈ ਗਨਾ ਨਹੀਂਗਾ ਪਰ ਗੱਲਬਾਤ ਕਾਦੇ ਵਾਸਤੇ ਕੀਤੀ ਜਾ ਰਹੀ ਹੈ ਕੋਈ ਕੌਮ ਦੇ ਹਿੱਤ ਚ ਕੀਤੀ ਜਾ ਰਹੀ ਹੈ ਜੇ ਉਹਨਾਂ ਦੀ ਜਾ ਰਹੀ ਹੈ ਤੇ ਕੌਮ ਦੇ ਜੋ ਮਸਲੇ ਆ ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ ਬੰਦੀ ਸਿੰਘਾਂ ਨੂੰ ਰਿਹਾ ਕਰਵਾਇਆ ਜਾਣਾ ਚਾਹੀਦਾ ਪੰਜਾਬ ਦੇ ਹਕਾਂ ਹਕੂਮਾਂ ਲਈ ਉਹ ਆਪਣੇ ਜਿਹੜੀ ਆ ਯਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ ਤੇ ਜੇ ਕੋਈ ਆਪਣੇ ਨਿੱਜੀ ਲਾਭ ਲਈ ਕੋਈ ਯਾਰੀ ਰੱਖਦਾ ਤੇ ਮੇਰੇ ਖਿਆਲ ਉਹ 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 ਉਧਰ ਤੇ ਫਿਰਕਤੀ ਹਾਂ ਜਿਹੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਹੈ ਅੱਜ ਆਮ ਉਦੇਸ਼ ਜੀ ਘਰੋਂ ਤੇ ਆਪਣੇ ਪੁੱਤਰ ਨੂੰ ਮਿਲਦੀ ਹੋ ਸਜਾਇਆ ਬੀਤੇ ਇਸ ਬਾਰੇ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਆ ਤੇ ਇਹ ਦੇਖੋ ਕਿ ਸਾਡੇ ਨਾਲ ਕਿੱਡਾ ੱੱਕਾ ਹੋ ਰਿਹਾ ਕਿ ਇੱਕ ਬਜ਼ੁਰਗ ਮਾਤਾ ਪਤਾ ਨਹੀਂ ਹੋਤੇ ਕਦੋਂ ਸਵਾਸ ਪੂਰੇ ਹੋ ਜਾਣ ਉਹਦੀ ਇੱਛਾ ਜਿਹੜੀ ਆ ਕਿ ਆਪਣੇ ਪੁੱਤਰ ਨੂੰ ਮਿਲਦੀ ਆ ਜਿਹੜਾ ਕਿ ਬੜੇ ਲੰਮੇ ਸਮੇਂ ਤੋਂ ਤੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪ੍ਰੋਲਾਂ ਦਿੱਤੀਆਂ ਜਾ ਰਹੀਆਂ ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੇ ਵੀ ਮਿਲਣ ਵਾਸਤੇ ਬੜਾ ਮੌਕੇ ਨਹੀਂ ਨਹੀਂ ਦਿੱਤਾ ਜਾ ਰਿਹਾ ਇਹ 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 ਤੋਂ ਹੀ ਬਗਾਨਗੀ ਦੀ ਭਾਵਨਾ ਕਿ ਸਾਡੇ ਨਾਲ 2 ਨੰਬਰ ਦਾ ਦੇ ਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ ਹੁਣ ਜਿਵੇਂ ਰਾਜੂਵੜਾ ਦੀ ਕੇਸ ਦੀ ਵੀ ਦੁਬਾਰਾ ਤੋਂ ਖੋਲਿਆ ਜਾ ਰਿਹਾ ਕਿ ਉਹ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਸਾਡੇ ਕੌਮ ਨਾਲ ਬਹੁਤ ਵੱਡੇ ਧੱਕਾ ਹੋ ਰਿਹਾ ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਉਹਨਾਂ ਨੂੰ ਮੜਾਇਆ ਜਾਣਾ ਚਾਹੀਦਾ ਪਹਿਲੀ ਗੱਲ ਤਾਂ ਉਹਨਾਂ ਨੇ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਨੇ ਜੇਲਾ ਚ ਗਜ਼ਾਰ ਲਿਆ ਆਪਣੇ ਸਜ਼ਾਵਾਂ ਤੋਂ ਵੱਧ ਸਮਾਂ ਕੱਟ ਲਿਆ ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜੇ ਰਿਹਾ ਨਹੀਂ ਤਾਂ ਉਹਨਾਂ ਨੂੰ ਪ੍ਰੋਲ ਦੇਣੀ ਚਾਹੀਦੀ ਹੈ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ ਜਿੱਦਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਉਹਨਾਂ ਨੂੰ ਵੀ ਦੇ ਰਹੇ